ਪਰ ਅਸਲੀ ਮੁੱਦਾ punjabi bhasha ਦੇ ਵਿਕਾਸ ਦੇ ਲਈ, ਤਰੱਕੀ ਲਈ ਇਸ ਗਰੁੱਪ ਦਾ ਜਥੇਬੰਦਕ ਸੰਸਥਾ ਦੇ ਰੂਪ ਵਿੱਚ ਤਬਦੀਲ ਹੋਣਾ ਜ਼ਰੂਰੀ ਹੈ। ਮਾਹਰ ਅਧਿਆਪਕਾਂ ਨੂੰ ਅੱਗੇ ਆਉਣ ਦੀ ਲੋੜ ਹੈ ਜੋ ਭਾਸ਼ਾ ਦੇ ਲਈ ਫਿਕਰਮੰਦ ਹਨ। ਹਕੀਕਤ ਤਾਂ ਇਹ ਹੈ ਕਿ ਅਸੀਂ ਸਾਰੇ ਆਪਣੇ ਰੁਜ਼ਗਾਰ ਨਾਲ ਜੁੜੇ ਹੋਏ ਹਾਂ, ਪਰ ਇਹ ਵੀ ਇੱਕ ਖੂਬਸੂਰਤ ਸੱਚਾਈ ਹੈ ਕਿ ਰੁਜ਼ਗਾਰ ਸਾਨੂੰ ਸਾਡੀ punjabi bhasha ਨੇ ਹੀ ਦਿੱਤਾ ਹੈ। ਕਿ ਇਸ ਰੁਝੇਵੇਂ ਭਰੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਅੱਗੇ ਆਉਂਦੇ ਹਨ, ਪਰ ਮੇਰੇ ਇਸ ਮੰਚ ਦੇ ਨਾਲ ਜੁੜੇ ਹੋਏ ਪੰਜਾਬੀ ਅਧਿਆਪਕ, ਉਹ ਚਾਹੇ ਮਾਝੇ, ਮਾਲਵੇ, ਦੁਆਬੇ ਦੇ ਹੋਣ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਕਿ ਖਾਲਸਾ ਕਾਲਜ ਅੰਮ੍ਰਿਤਸਰ ਦੀ ਮੀਟਿੰਗ ਤੋਂ ਬਾਅਦ ਹੋਰ ਕਿਸੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਮੀਟਿੰਗ ਦੀ ਕੋਈ ਖਬਰ ਨਹੀਂ ਆਈ। ਮੈਨੂੰ ਕਈ ਵਾਰ ਇੰਝ ਵੀ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਮੰਚ ਘੱਟੋ ਘੱਟ ਦਸ ਜਾਂ ਪੰਦਰਾਂ ਸਾਲ ਪਹਿਲਾਂ ਹੋਂਦ ਵਿੱਚ ਆਇਆ ਹੁੰਦਾ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੋਣੇ ਸੀ। ਬਿਨਾਂ ਕਿਸੇ ਦੇਰੀ ਤੋਂ ਗਰੁੱਪ ਦੇ ਪ੍ਰਬੰਧਕ ਸਾਥੀ ਇਸ ਗਰੁੱਪ ਨੂੰ ਰਜਿਸਟਰ ਕਰਾਉਣ ਦੇ ਵਿਉਂਤਬੰਦੀ ਕਰਨਗੇ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਿੰਦਰ ਕੌਰ, ਸ਼੍ਰੀ ਗੁਰੂ ਹਰਿਰਾਏ ਸਾਹਿਬ ਕਾਲਜ ਫਾਰ ਵੂਮਨ, ਚੱਬੇਵਾਲ ਵਿਖੇ ਪੰਜਾਬੀ ਵਿਭਾਗ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਮੇਰਾ ਅੱਜ ਦਾ ਜੋ ਬੋਲਣ ਦਾ ਵਿਸ਼ਾ ਹੈ ਕਿ punjabi bhasha ਦੇ ਵਿਕਾਸ ਦੇ ਲਈ ਪੰਜਾਬੀ ਵਿਦਵਾਨਾਂ ਦਾ ਜਥੇਬੰਦਕ ਹੋਣਾ ਲਾਜ਼ਮੀ ਹੈ। ਪੰਜਾਬੀ ਅਧਿਆਪਕ ਮੰਚ ਉਸਾਰ ਕੇ ਪ੍ਰੋਫੈਸਰ ਰੰਧਾਵਾ ਸਰ ਨੇ ਪਹਿਲੀ ਵਾਰ ਇੰਨੇ ਵੱਡੇ ਪੱਧਰ 'ਤੇ ਪੰਜਾਬੀ ਅਧਿਆਪਕਾਂ ਨੂੰ ਇਕੱਠੇ ਕਰਨ ਦਾ ਮਹਾਨ ਉਪਰਾਲਾ ਕੀਤਾ ਹੈ। ਮੈਂ ਬਹੁਤ ਵੱਡੀ ਵਿਦਵਾਨ ਤਾਂ ਨਹੀਂ ਕਿ ਮੇਰੇ ਵਿਚਾਰ ਆਪ ਸਭ ਨੂੰ ਬਹੁਤ ਪ੍ਰਭਾਵਿਤ ਕਰਨਗੇ, ਪਰ ਮੇਰੀ ਇਸ ਗਰੁੱਪ ਦੇ ਨਾਲ ਪ੍ਰਤੀਬੱਧਤਾ ਹੈ, ਇਹੀ ਸੋਚ ਕੇ ਮੈਂ ਇਹ ਵੀਡੀਓ ਬਣਾ ਰਹੀ ਹਾਂ। ਗਰੁੱਪ ਤਾਂ ਹੋਰ ਬਹੁਤ ਸਾਰੇ ਨੇ ਪੰਜਾਬੀ ਦੇ, ਪਰ ਇਸ ਗਰੁੱਪ ਦੀ ਵੱਖਰਤਾ ਇਹ ਹੈ ਕਿ ਇਹ ਸਿਰਫ ਤੇ ਸਿਰਫ ਪੰਜਾਬੀ ਅਧਿਆਪਕਾਂ ਦਾ, ਪੂਰੇ ਭਾਰਤੀ ਪੱਧਰ ਦੇ ਪ੍ਰੋਫੈਸਰਾਂ ਦਾ ਗਰੁੱਪ ਹੈ। ਹੋਰ ਇੰਨਾ ਵੱਡਾ ਮੰਚ ਕੋਈ ਵੀ ਨਹੀਂ ਉਸਾਰਿਆ ਗਿਆ।
ਇਸ ਮੰਚ ਦੇ ਰਾਹੀਂ ਜਿੱਥੇ ਪੰਜਾਬੀ ਦਾ ਪ੍ਰਸਾਰ ਇੰਟਰਨੈਟ ਰਾਹੀਂ ਹੋਵੇਗਾ, ਉੱਥੇ ਨਾਲ ਹੀ ਇਸ ਗਰੁੱਪ ਦੇ ਕਾਰਨ ਜੋ ਸੀਨੀਅਰ ਅਤੇ ਜੂਨੀਅਰ ਅਧਿਆਪਕਾਂ ਦਾ ਰਾਬਤਾ ਕਾਇਮ ਹੋਇਆ ਹੈ, ਇਹ ਇੱਕ ਸ਼ੁਭ ਸ਼ਗਨ ਹੈ। ਪਰ ਅਸਲੀ ਮੁੱਦਾ punjabi bhasha ਦੇ ਵਿਕਾਸ ਦੇ ਲਈ, ਤਰੱਕੀ ਲਈ ਇਸ ਗਰੁੱਪ ਦਾ ਜਥੇਬੰਦਕ ਸੰਸਥਾ ਦੇ ਰੂਪ ਵਿੱਚ ਤਬਦੀਲ ਹੋਣਾ ਜ਼ਰੂਰੀ ਹੈ। ਜਥੇਬੰਦਕ ਸੰਸਥਾ ਦੇ ਵਿੱਚ ਤਬਦੀਲ ਹੋਣ ਦੇ ਲਈ ਪੰਜਾਬੀ ਅਧਿਆਪਕ, ਮਾਹਰ ਅਧਿਆਪਕਾਂ ਨੂੰ ਅੱਗੇ ਆਉਣ ਦੀ ਲੋੜ ਹੈ, ਜੋ ਭਾਸ਼ਾ ਦੇ ਲਈ ਫਿਕਰਮੰਦ ਹਨ। ਹਕੀਕਤ ਤਾਂ ਇਹ ਹੈ ਕਿ ਅਸੀਂ ਸਾਰੇ ਆਪਣੇ ਰੁਜ਼ਗਾਰ ਨਾਲ ਜੁੜੇ ਹੋਏ ਹਾਂ, ਪਰ ਇਹ ਵੀ ਇੱਕ ਖੂਬਸੂਰਤ ਸੱਚਾਈ ਹੈ ਕਿ ਰੁਜ਼ਗਾਰ ਸਾਨੂੰ ਸਾਡੀ punjabi bhasha ਨੇ ਹੀ ਦਿੱਤਾ ਹੈ, ਜੋ ਸਾਡੇ ਜਿਉਣ ਦਾ ਸਾਧਨ ਬਣੀ ਹੋਈ ਹੈ, ਸਾਡੀ ਉਪਜੀਵਿਕਾ ਦਾ ਸਾਧਨ। ਉਸ ਭਾਸ਼ਾ ਬਾਰੇ ਸੋਚਣਾ ਫਿਰ ਸਾਡਾ ਇਖਲਾਕੀ ਫਰਜ਼ ਬਣਦਾ ਹੈ। ਇਸ ਲਈ ਇਸ ਗਰੁੱਪ ਦੇ ਨਾਲ ਜੁੜੇ ਹੋਏ ਸਾਰੇ ਪੰਜਾਬੀ ਵਿਦਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਜੋ ਗਰੁੱਪ ਨਿਰਮਾਤਾ professor Randhawa sir, professor Hira Singh ji Khalsa college ਤੋਂ ਅਤੇ ਡਾਕਟਰ ਮਾਹਲ ਸਿੰਘ ਖਾਲਸਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਤੇ ਹੋਰ ਸਾਥੀਆਂ ਨੇ ਇਹ ਮੰਚ ਸਜਾਇਆ ਹੈ। ਇਸ ਮੰਚ ਦੀ ਸਜਾਵਟ ਸਿਰਫ ਵਿਚਾਰਾਂ ਦੀ ਸਾਂਝੀਵਾਲਤਾ ਤੱਕ ਹੀ ਸੀਮਿਤ ਨਾ ਰਹੇ, ਸਗੋਂ ਸਾਡੇ ਜਿਹੜੇ ਜੁਝਾਰੂ ਸਾਥੀ ਨੇ ਉਹ ਇਸ ਗਰੁੱਪ ਦੇ ਲਈ ਆਪਣੀ ਵਾਂਗਡੋਰ ਆਪਣੇ ਹੱਥਾਂ ਵਿੱਚ ਲੈਣ, ਤਾਂ ਕਿ punjabi bhasha ਦੀ ਬੁਲੰਦੀਆਂ ਦੇ ਲਈ ਕੁਝ ਕੀਤਾ ਜਾ ਸਕੇ। ਇਸ ਗਰੁੱਪ ਦੇ ਵਿੱਚ ਦੋ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਹਨ। ਇੱਕ ਉਹ ਵੀਡੀਓ ਹਨ ਜਿਨ੍ਹਾਂ ਦੇ ਵਿੱਚ punjabi bhasha ਦੇ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਦੂਸਰੀਆਂ ਵੀਡੀਓ ਉਹ ਹਨ ਜਿਨ੍ਹਾਂ ਦੇ ਵਿੱਚ ਇਸ ਗਰੁੱਪ ਨੂੰ ਜਥੇਬੰਦਕ ਬਣਾਉਣ ਦੇ ਲਈ ਆਪਣੇ ਆਪਣੇ ਸੁਝਾਅ ਦਿੱਤੇ ਜਾ ਰਹੇ ਹਨ। ਇਸ ਕੌੜੀ ਹਕੀਕਤ ਤੋਂ ਅਸੀਂ ਸਾਰੇ ਜਾਣੂ ਹਾਂ ਕਿ ਇਸ ਰੁਝੇਵੇਂ ਭਰੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਅੱਗੇ ਆਉਂਦੇ ਹਨ, ਪਰ ਮੇਰੇ ਇਸ ਮੰਚ ਦੇ ਨਾਲ ਜੁੜੇ ਹੋਏ ਪੰਜਾਬੀ ਅਧਿਆਪਕ, ਉਹ ਚਾਹੇ ਮਾਝੇ, ਮਾਲਵੇ, ਦੁਆਬੇ ਦੇ ਹੋਣ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਇਸ ਗਰੁੱਪ ਨੂੰ ਜਥੇਬੰਦਕ ਸੰਸਥਾ ਦੇ ਰੂਪ ਵਿੱਚ ਤਬਦੀਲ ਕਰਕੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾ ਸਕੇ।
ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਨਾ ਕਹਿਣਾ ਪਵੇ ਕਿ ਪੰਜਾਬੀ ਦੀ ਉਤਪਤੀ ਕਈ ਅਪਭ੍ਰੰਸ਼ਾਂ ਦੇ ਵਿੱਚੋਂ ਹੋਈ ਅਤੇ ਫਿਰ ਪਰਦੇਸੀ ਲੋਕਾਂ ਦੇ ਪੰਜਾਬ ਵਿੱਚ ਆਮਦ ਦੇ ਨਾਲ ਇੱਕ ਹੋਰ ਨਵੀਂ ਭਾਸ਼ਾ ਦੀ ਉਤਪਤੀ ਹੋਈ, ਜੋ ਸ਼ਾਇਦ ਪੰਜਾਬੀ ਤੇ ਹਿੰਦੀ ਦਾ ਮਿਲਗੋਭਾ ਹੋਵੇਗੀ। ਜਦੋਂ ਇਸ ਗਰੁੱਪ ਦੇ ਜਥੇਬੰਦਕ ਸੰਸਥਾ ਦੀ ਗੱਲ ਆਉਂਦੀ ਹੈ ਤਾਂ ਮੈਨੂੰ ਜਾਪਦਾ ਹੈ ਕਿ ਇਸ ਦੇ ਹੋਂਦ ਵਿੱਚ ਆਉਣ ਦੇ ਨਾਲ ਜਿੱਥੇ ਅਸੀਂ ਪੰਜਾਬੀ ਭਾਸ਼ਾ ਦੇ ਲਈ ਸਰਗਰਮ ਭੂਮਿਕਾ ਨਿਭਾ ਸਕਦੇ ਹਾਂ, ਉੱਥੇ ਨਾਲ ਹੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਹੋਏ ਜਿੰਨੇ ਵੀ ਪੰਜਾਬੀ ਅਧਿਆਪਕ ਹਨ, ਉਹ ਆਪੋ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਦੇ ਸਨਮੁਖ ਆਉਣ ਵਾਲੀਆਂ ਸਮੱਸਿਆਵਾਂ ਦਾ ਵੀ ਬਾਰੇ ਪਤਾ ਚੱਲੇਗਾ ਅਤੇ ਉਹਨਾਂ ਸਮੱਸਿਆਵਾਂ ਦੇ ਹੱਲ ਦੇ ਲਈ ਉਪਰਾਲੇ ਦੀ ਆਸ ਵੀ ਕੀਤੀ ਜਾ ਸਕਦੀ ਹੈ। ਮੈਂ ਇਸ ਗਰੁੱਪ ਵਿੱਚ ਦੇਖਿਆ ਹੈ ਕਿ ਖਾਲਸਾ ਕਾਲਜ ਦੀ ਮੀਟਿੰਗ ਤੋਂ ਬਾਅਦ ਹੋਰ ਕਿਸੇ ਵੀ ਇਲਾਕੇ ਮੈਂ ਗਰੁੱਪ ਵਿੱਚ ਵੇਖਿਆ ਹੈ ਕਿ ਖਾਲਸਾ ਕਾਲਜ ਅੰਮ੍ਰਿਤਸਰ ਦੀ ਮੀਟਿੰਗ ਤੋਂ ਬਾਅਦ ਹੋਰ ਕਿਸੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਮੀਟਿੰਗ ਦੀ ਕੋਈ ਖਬਰ ਨਹੀਂ ਆਈ। ਪਰ ਘੱਟੋ ਘੱਟ ਮਾਝੇ, ਮਾਲਵੇ, ਦੁਆਬੇ ਦੇ ਖੇਤਰਾਂ ਵਿੱਚ ਇਸ ਤਰ੍ਹਾਂ ਦੇ ਯਤਨ ਹੋਣ ਦੀ ਜ਼ਰੂਰਤ ਹੈ। ਮੈਨੂੰ ਕਈ ਵਾਰ ਇੰਝ ਵੀ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਮੰਚ ਘੱਟੋ ਘੱਟ ਦਸ ਜਾਂ ਪੰਦਰਾਂ ਸਾਲ ਪਹਿਲਾਂ ਹੋਂਦ ਵਿੱਚ ਆਇਆ ਹੁੰਦਾ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੋਣੇ ਸੀ। ਮੈਂ ਆਸ ਕਰਦੀ ਹਾਂ ਕਿ ਬਿਨਾਂ ਕਿਸੇ ਦੇਰੀ ਤੋਂ ਗਰੁੱਪ ਦੇ ਪ੍ਰਬੰਧਕ ਸਾਥੀ ਇਸ ਗਰੁੱਪ ਨੂੰ ਰਜਿਸਟਰ ਕਰਾਉਣ ਦੇ ਵਿਉਂਤਬੰਦੀ ਕਰਨਗੇ। ਮੈਂ ਰੋਜ਼ ਇਸ ਗਰੁੱਪ ਵਿੱਚ ਆਉਣ ਵਾਲੀਆਂ ਵੀਡੀਓ ਅਤੇ ਪੋਸਟਾਂ ਨੂੰ ਵੇਖਦੀ ਰਹਿੰਦੀ ਹਾਂ। ਸਾਥੀ ਅਧਿਆਪਕਾਂ ਦੇ ਉਤਸ਼ਾਹ ਨੂੰ ਦੇਖ ਕੇ ਮੈਨੂੰ ਜਾਪਦਾ ਹੈ ਕਿ ਇਹ ਗਰੁੱਪ ਜਾਂ ਮੰਚ ਜਲਦ ਹੀ ਜਥੇਬੰਦਕ ਸੰਸਥਾ ਦੇ ਰੂਪ ਵਿੱਚ ਤਬਦੀਲ ਹੋਵੇਗਾ, ਪਰ ਕਦੋਂ, ਇਸ ਬਾਰੇ ਕਹਿਣਾ ਮੁਸ਼ਕਲ ਹੈ। ਮੇਰੀ ਸਾਰੇ ਪ੍ਰਬੰਧਕ ਸਾਥੀਆਂ ਅਤੇ ਨਿਰਮਾਤਾਵਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।